ਪੰਜਾਬ ਪੁਲਿਸ ਨੇ ਦਬੋਚੇ ਨਕਲੀ ਪੁਲਿਸ ਵਾਲੇ।
ਕੁਝ ਵਿਅਕਤੀ ਨੇ ਜਿਹੜੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਤੇ ਲੋਕਾਂ ਨਾਲ ਠੱਗੀਆਂ ਮਾਰ ਰਹੇ ਨੇ।
ਰਾਤ ਨੂੰ ਨਾਕੇ ਲਗਾ ਕੇ ਇਲਾਕੇ 'ਚ ਕਰਦੇ ਸੀ ਠੱਗੀਆਂ।
ਉਹਨਾਂ ਨੂੰ ਰੋਕਿਆ, ਨਾਕੇ ਤੇ ਰੋਕ ਕੇ ਤੇ ਇਹਨਾਂ ਜਿਹੜੇ ਟੋਟਲ ਚਾਰ ਜਣੇ, ਇਹਨਾਂ ਨੂੰ ਗ੍ਰਿਫਤਾਰ ਕੀਤਾ।
ਧਮਕੀਆਂ ਦੇ ਕੇ ਲੋਕਾਂ ਤੋਂ ਕਰਦੇ ਸੀ ਪੈਸਿਆਂ ਦੀ ਡਿਮਾਂਡ।
ਤੇ ਉਹਨਾਂ ਨੇ ਲੋਗੋ ਜਿਹੜਾ ਮਿਸਯੂਜ਼ ਕਰਦੇ ਸੀ, ਇੰਪਰਸਨੇਸ਼ਨ ਕਰ ਰਹੇ ਸੀਗੇ ਪੰਜਾਬ ਪੁਲਿਸ ਦਾ ਲੋਗੋ, ਉਹਨਾਂ ਕੋਲ ਇੱਕ ਜਾਅਲੀ I card ਤੇ ਇੱਕ ਟੋਏ ਪਿਸਟਲ।
ਪਿਛਲੇ ਕੁਝ ਸਮੇਂ ਤੋਂ ਚੰਡੀਗੜ੍ਹ ਦੇ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਨਕਲੀ ਪੁਲਿਸ ਕਰਮਚਾਰੀ ਦੇਖੇ ਜਾ ਰਹੇ ਸੀ। ਇਹ ਨਕਲੀ ਅਧਿਕਾਰੀ ਲੋਕਾਂ ਦੇ ਵਾਹਨਾਂ ਦੇ ਦਸਤਾਵੇਜ਼ਾਂ ਦੀ ਜਾਂਚ ਕਰਕੇ ਅਤੇ ਉਹਨਾਂ ਨੂੰ ਧਮਕੀਆਂ ਦੇ ਕੇ ਉਹਨਾਂ ਤੋਂ ਪੈਸੇ ਕੱਢਣ ਦੀ ਕੋਸ਼ਿਸ਼ ਕਰਦੇ ਸੀ। ਇਸ ਸੰਬੰਧੀ ਮੋਹਾਲੀ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਤੇਜ਼ੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਕਰਨ ਸੰਧੂ ਨੇ ਕਿਹਾ ਕਿ ਸਾਡੀ ਟੀਮ ਵੱਲੋਂ ਕੀਤੀ ਗਈ ਪੂਰੀ ਜਾਂਚ ਤੋਂ ਬਾਅਦ ਇਹਨਾਂ ਨੌਜਵਾਨਾਂ ਦੀ ਪਛਾਣ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਤੋਂ ਪੁੱਛਗਿੱਛ ਜਾਰੀ ਹੈ ਅਤੇ ਉਹਨਾਂ ਤੋਂ ਇੱਕ ਖਿਡੌਣਾ ਪਿਸਤੌਲ ਵੀ ਬਰਾਮਦ ਕੀਤਾ ਗਿਆ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਇਸ ਤਰ੍ਹਾਂ ਦੀ ਦੁਰਵਰਤੋਂ ਨਾਲ ਨਜਿੱਠਣ ਲਈ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਹੋਰ ਕੀ ਕੁਝ ਕਿਹਾ ਡੀਐਸਪੀ ਕਰਨ ਸਿੰਘ ਸੰਧੂ ਨੇ, ਇੱਕ ਵਾਰ ਤੁਸੀਂ ਉਹ ਵੀ ਸੁਣ ਲਓ।
ਬੇਸਿਕਲੀ ਜੀ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਤੇ ਕੁਝ ਵਿਅਕਤੀ ਨੇ ਜਿਹੜੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਤੇ ਲੋਕਾਂ ਨਾਲ ਠੱਗੀਆਂ ਮਾਰ ਰਹੇ ਨੇ। ਉਸੇ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਸਾਡੀ ਸਨੀ ਇਨਕਲੇਵ ਥਾਣਾ ਸਿਟੀ ਖਰੜ ਦੀ ਟੀਮ ਨੇ ਉਹਨਾਂ ਨੂੰ ਰੋਕਿਆ, ਨਾਕੇ ਤੇ ਰੋਕ ਕੇ ਤੇ ਇਹਨਾਂ ਜਿਹੜੇ ਟੋਟਲ ਚਾਰ ਜਣੇ, ਇਹਨਾਂ ਨੂੰ ਗ੍ਰਿਫਤਾਰ ਕੀਤਾ।
ਕੌਣ ਕੌਣ ਸੀਗੇ ਸਰ ਤੇ ਕਿੱਥੋਂ ਕਿੱਥੋਂ ਦੇ ਨੇ?
ਇਹ ਜੀ ਚਾਰ ਦੋਸ਼ੀ ਨੇ, ਇੱਕ ਨਿਆ ਗਾਉਂ ਦਾ ਰਹਿਣ ਵਾਲਾ, ਇੱਕ ਮਲੋਆ ਸਾਈਡ ਦਾ, ਇੱਕ ਜ਼ੀਰਕਪੁਰ ਦਾ ਤੇ ਚੌਥਾ ਸਮਾਣੇ ਦਾ ਰਹਿਣ ਵਾਲਾ ਤੇ ਤਿੰਨ ਦਾ ਪਿੱਛੇ ਕ੍ਰਿਮੀਨਲ ਰਿਕਾਰਡ ਵੀ ਹੈਗਾ।
ਕਿਸ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ ਸੀਗਾ ਇਹਨਾਂ ਦਾ? ਪਹਿਲਾਂ ਕੋਈ ਲੜਾਈ ਝਗੜੇ ਦੇ ਪਰਚੇ ਹੈਗੇ ਜਾਂ ਕੋਈ ਚੋਰੀ ਚਕਾਰੀ ਦੇ ਪਰਚੇ ਜਾਂ ਕੁਝ ਇਹੋ ਜਿਹੇ ਪਰਚੇ ਹੋਏ ਹੋਣ, ਇਹਨਾਂ ਤੇ ਕੋਈ ਰਿਕਾਰਡ ਹੈਗਾ?
ਇੱਕ ਤੇ ਹਜੇ ਤੱਕ ਜੋ ਸਾਡੇ ਕੋਲ ਰਿਕਾਰਡ ਆਇਆ ਜੀ, ਇੱਕ ਤੇ ਚੋਰੀ ਦਾ ਪਹਿਲਾਂ ਦਾ ਪਰਚਾ ਤੇ ਦੋ ਤੇ ਐਨਡੀਪੀਐਸ ਦਾ ਪਰਚਾ।
ਐਨਡੀਪੀਐਸ ਦਾ ਪਰਚਾ। ਕਿੱਥੇ ਹੈਗੇ ਨੇ ਇਹ ਪਰਚੇ ਇਹਨਾਂ ਦੇ? ਇੱਥੇ ਲੋਕਲ ਹੀ?
ਨਹੀਂ ਜੀ, ਇਹਨਾਂ ਦੇ ਰਿਹਾਇਸ਼ੀ ਏਰੀਏ ਦੇ ਪਰਚੇ ਨੇ।
ਜਿਹੜਾ ਸਮਾਣਾ ਦੱਸ ਰਹੇ ਹੋ ਉਸ ਪਾਸੇ?
ਇੱਕ ਸਮਾਣਾ ਦਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਕ ਨਿਆ ਗਾਉਂ ਦਾ ਰਹਿਣ ਵਾਲਾ, ਚੋਰੀ ਦਾ ਮੁਕੱਦਮਾ ਉਹਨਾਂ ਦਾ ਨਿਆ ਗਾਉਂ ਦਾ।
ਅੱਛਾ ਜੀ। ਹੋਰ ਇਹ ਹੁਣ ਇਹਨਾਂ ਦੇ ਤੁਸੀਂ ਰਿਮਾਂਡ ਲਿਆ ਇਹਨਾਂ ਦਾ ਤੇ ਅੱਗੇ ਕੋਈ ਪਤਾ ਲੱਗ ਰਿਹਾ ਕੁਝ ਹੋਰ ਵੀ?
ਬਿਲਕੁਲ ਜੀ, ਬਿਲਕੁਲ। ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਤੋਂ ਇਹਨਾਂ ਨੇ ਲੋਗੋ ਜਿਹੜਾ ਮਿਸਯੂਜ਼ ਕਰਦੇ ਸੀ, ਇੰਪਰਸਨੇਸ਼ਨ ਕਰ ਰਹੇ ਸੀਗੇ ਪੰਜਾਬ ਪੁਲਿਸ ਦਾ ਲੋਗੋ, ਉਹਨਾਂ ਕੋਲ ਇੱਕ ਜਾਅਲੀ I card ਤੇ ਇੱਕ ਟੋਏ ਪਿਸਟਲ, ਉਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ। ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ, ਸਖਤੀ ਨਾਲ ਪੁੱਛਗਿੱਛ ਕਰ ਰਹੇ ਹਾਂ ਕਿ ਕੋਈ ਹੋਰ ਜਿਹੜੇ ਇਹੋ ਜਿਹੇ ਇਨਸੀਡੈਂਟ ਨੂੰ ਇਹਨਾਂ ਨੇ ਕੋਈ ਅੰਜਾਮ ਦਿੱਤਾ ਹੋਵੇ ਤਾਂ ਉਹਦੇ 'ਚ ਉਸ ਸੰਬੰਧੀ ਤਫਤੀਸ਼ ਜਾਰੀ ਹੈ।
ਨਹੀਂ, ਹਾਲੇ ਤੱਕ ਤਫਤੀਸ਼ ਦੇ ਵਿੱਚ ਕੁਝ ਵੀ ਨਹੀਂ ਮਤਲਬ ਸਾਹਮਣੇ ਆ ਰਿਹਾ ਕਿ ਇਹ ਮਤਲਬ ਕੁਝ ਕਰ ਚੁੱਕੇ ਸੀਗੇ ਜਾਂ ਕਰਨ ਜਾ ਰਹੇ ਸੀਗੇ?
ਦੇਖੋ ਜੀ, ਇਹ ਬੜਾ ਪ੍ਰੀਲਿਮਿਨਰੀ ਹੈ ਡਿਸਕਲੋਜ਼ ਕਰਨਾ। ਸਾਡੀ ਜਿਹੜੀ ਇੰਟਰਨਲ ਤਫਤੀਸ਼ ਹੈ, ਉਹਦੇ ਵਿੱਚ ਅਸੀਂ ਕੰਪਲੇਨੈਂਟ ਨੂੰ ਰਾਬਤਾ ਕਰਕੇ, ਇਹਨਾਂ ਤੋਂ ਪੁੱਛਗਿੱਛ ਕਰਕੇ, ਕੰਪਲੇਨੈਂਟ ਨਾਲ ਰਾਬਤਾ ਕਰਕੇ, ਉਹਨਾਂ ਨੂੰ ਪ੍ਰੋਪਰ ਕੰਫੀਡੈਂਸ ਲੈ ਕੇ ਫਿਰ ਜਿਹੜੀ ਅਗਲੀ ਤਫਤੀਸ਼ ਆਰੰਭ ਕਰਦੇ ਹਾਂ।
ਤੇ ਇਹਨਾਂ ਕੋਲ ਕੋਈ ਮਨੀ ਵੀ ਕੋਈ ਬਰਾਮਦ ਹੋਈ ਜੀ?
ਹਾਂਜੀ, ਇਹਨਾਂ ਤੋਂ 15,000 ਰੁਪਏ ਬਰਾਮਦ।